ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕੁੱਕਰ ਦੇ ਵਿੱਚ ਬਿਨਾਂ ਪਾਣੀ ਤੋਂ ਸ਼ਕਰਕੰਦੀਆਂ ਨੂੰ ਬੋਇਲ ਕਰਾਂਗੇ। ਆਓ ਜੀ, ਹੁਣ ਆਪਾਂ ਇਹਨਾਂ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਾਫ਼ ਪਾਣੀ ਨਾਲ ਧੋਵਾਂਗੇ ਤਾਂ ਕਿ ਸਾਰੀ ਮਿੱਟੀ ਇਹਨਾਂ ਦੀ ਉਤਰ ਜੇ। ਲਓ ਜੀ, ਆਪਾਂ ਸ਼ਕਰਕੰਦੀਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਆ। ਹੁਣ ਆਪਾਂ ਇੱਕ ਕੁੱਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਰਿਫਾਈਨਡ ਆਇਲ ਪਾਵਾਂਗੇ। ਇੱਥੇ ਮੈਂ ਅੱਧੀ ਕੁ ਕੜਛੀ ਰਿਫਾਈਨਡ ਆਇਲ ਦੀ ਪਾਈ ਆ। ਚਾਹੋ ਤਾਂ ਤੁਸੀਂ ਇੱਥੇ ਘਿਓ ਦਾ ਜਾਂ ਤੇਲ ਦਾ ਯੂਜ਼ ਵੀ ਕਰ ਸਕਦੇ ਹੋ। ਜ਼ਿਆਦਾ ਆਪਾਂ ਨੇ ਤੇਲ ਇੱਥੇ ਨਹੀਂ ਪਾਉਣਾ। ਬਸ ਆਪਾਂ ਇਸ ਤਰੀਕੇ ਨਾਲ ਇਹਨੂੰ ਘੁਮਾ ਦਾਂਗੇ ਤਾਂ ਕਿ ਆਪਣਾ ਜਿਹੜਾ ਨੀਚਿਓਂ ਤਲਾ ਸਾਰਾ ਗਰੀਸ ਹੋ ਜੇ, ਤਾਂ ਕਿ ਅੱਗ ਤੇ ਰੱਖਣ ਨਾਲ ਆਪਣਾ ਕੁੱਕਰ ਨਾ ਮੱਚੇ ਨਹੀਂ। ਉਸ ਤੋਂ ਬਾਅਦ ਆਪਾਂ ਇਸ ਤਰੀਕੇ ਦਾ ਇੱਕ ਸਟੈਂਡ ਲਵਾਂਗੇ, ਇਹਨੂੰ ਆਪਾਂ ਇਹਦੇ ਵਿੱਚ ਸੈੱਟ ਕਰ ਦਾਂਗੇ। ਹੁਣ ਆਪਾਂ ਸ਼ਕਰਕੰਦੀਆਂ ਨੂੰ ਇਹਦੇ ਵਿੱਚ ਸੈੱਟ ਕਰਾਂਗੇ। ਇੱਥੇ ਆਪਾਂ ਧਿਆਨ ਰੱਖਣਾ ਕਿ ਸ਼ਕਰਕੰਦੀਆਂ ਆਪਣੀਆਂ ਨੀਚੇ ਨਹੀਂ ਲੱਗਣੀਆਂ ਚਾਹੀਦੀਆਂ। ਜੇ ਕੁੱਕਰ ਦੇ ਨਾਲ ਲੱਗਣਗੀਆਂ ਤੇ ਨੀਚੇ ਜਲ ਜਾਣਗੀਆਂ। ਲਓ ਜੀ, ਜਿਹੜੀਆਂ ਮੋਟੀਆਂ ਸ਼ਕਰਕੰਦੀਆਂ ਨੇ ਉਹ ਆਪਾਂ ਇਸ ਤਰੀਕੇ ਨਾਲ ਕੱਟ ਕੇ ਇਹਦੇ ਵਿੱਚ ਸੈੱਟ ਕਰਾਂਗੇ। ਬਾਕੀ ਇਸ ਤਰੀਕੇ ਦੀਆਂ ਤਾਂ ਆਪਾਂ ਇਦਾਂ ਹੀ ਇਹਦੇ ਵਿੱਚ ਰੱਖ ਦਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਨੀਚੇ ਜੋ ਲੰਬੀਆਂ ਸ਼ਕਰਕੰਦੀਆਂ ਨੇ ਉਹਨਾਂ ਨੂੰ ਥੋੜਾ ਨੀਚੇ ਸੈੱਟ ਕਰਾਂਗੇ ਤਾਂ ਕਿ ਇਹ ਨੀਚੇ ਨਾ ਲੱਗਣ, ਕਿਉਂਕਿ ਜੇ ਛੋਟੇ ਟੁਕੜੇ ਨੀਚੇ ਰੱਖਦੇ ਆ ਤਾਂ ਉਹ ਆਪਾਂ ਆਪਣੇ ਨੀਚੇ ਵੀ ਲੱਗ ਸਕਦੇ ਆ। ਇਸ ਤਰੀਕੇ ਨਾਲ ਆਪਾਂ ਦੇਖ ਕੇ ਧਿਆਨ ਨਾਲ ਸਾਰੀਆਂ ਸੈੱਟ ਕਰ ਲਾਂਗੇ ਤਾਂ ਕਿ ਇਹ ਨੀਚੇ ਨਾ ਲੱਗਣ ਸ਼ਕਰਕੰਦੀਆਂ। ਜੇ ਆਪਾਂ ਇਸ ਤਰੀਕੇ ਨਾਲ ਸ਼ਕਰਕੰਦੀਆਂ ਬੋਇਲ ਕਰਦੇ ਹਾਂ ਤਾਂ ਇਹਨਾਂ ਦੀ ਮਿਠਾਸ ਬਿਲਕੁਲ ਵੀ ਨਹੀਂ ਮਰਦੀ। ਜੇ ਆਪਾਂ ਪਾਣੀ ਦੇ ਵਿੱਚ ਬੋਇਲ ਕਰਦੇ ਹਾਂ ਤਾਂ ਉਹ ਮਿਠਾਸ ਸਾਰੀ ਪਾਣੀ ਵਿੱਚ ਨਿਕਲ ਜਾਂਦੀ ਆ। ਲਓ ਜੀ, ਹੁਣ ਆਪਾਂ ਇੱਥੇ ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਸੈੱਟ ਕਰ ਲਿਆ ਆ। ਹੁਣ ਆਪਾਂ ਇੱਥੇ ਇੱਕ ਪੋਣਾ ਲਵਾਂਗੇ। ਲਓ ਜੀ, ਇਸ ਤਰੀਕੇ ਦਾ ਆਪਾਂ ਨੇ ਇੱਥੇ ਦੇਖੋ ਟਾਵਲ ਲਿਆ ਆ। ਇਹਨੂੰ ਆਪਾਂ ਫੋਲਡ ਕਰ ਲਾਂਗੇ, ਦੇਖੋ ਇਸ ਤਰੀਕੇ ਨਾਲ। ਬਸ ਹੁਣ ਆਪਾਂ ਇਹਨੂੰ ਗਿੱਲਾ ਕਰਾਂਗੇ। ਗਿੱਲਾ ਕਰਨ ਤੋਂ ਬਾਅਦ ਆਪਾਂ ਇਹਨੂੰ ਨਿਚੋੜ ਦਾਂਗੇ ਪਾਣੀ ਇਹਦਾ ਸਾਰਾ ਐਕਸਟਰਾ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਇਹਦੇ ਉੱਪਰ ਸੈੱਟ ਕਰ ਦੇਣਾ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲਓ ਜੀ, ਹੁਣ ਆਪਾਂ ਇਹਨੂੰ ਗੈਸ ਦੇ ਉੱਪਰ ਰੱਖਾਂਗੇ। 2-3 ਮਿੰਟ ਲਈ ਤਾਂ ਆਪਾਂ ਇਹਦੀ ਫਲੇਮ ਜਿਹੜੀ ਆ ਹਾਈ ਰੱਖਾਂਗੇ ਤਾਂ ਕਿ ਇਹਦੇ ਵਿੱਚ ਭਾਫ ਜਿਹੜੀ ਆ ਬਣਨੀ ਸਟਾਰਟ ਹੋ ਜਾਵੇ। ਜਦੋਂ ਆਪਾਂ ਢੱਕਣ ਬੰਦ ਕਰਾਂਗੇ ਤਾਂ ਆਪਾਂ ਨੂੰ ਧਿਆਨ ਰੱਖਣਾ ਆ ਕਿ ਇਹਦੇ ਵਿੱਚੋਂ ਭਾਫ ਜਿਹੜੀ ਆ ਸਾਈਡਾਂ ਤੋਂ ਬਾਹਰ ਨਹੀਂ ਨਿਕਲਣੀ ਚਾਹੀਦੀ। ਲਓ ਜੀ, ਆਪਾਂ ਨੇ ਕੁੱਕਰ ਦਾ ਢੱਕਣ ਬੰਦ ਕਰ ਦਿੱਤਾ ਆ। 2 ਮਿੰਟ ਲਈ ਆਪਾਂ ਹਾਈ ਫਲੇਮ ਤੇ ਇਹਨੂੰ ਸੇਕ ਲਵਾਵਾਂਗੇ, ਪਤਾ ਲੱਗ ਜੂਗਾ ਕਿ ਭਾਫ ਆਪਣੀ ਬਾਹਰ ਤਾਂ ਨਹੀਂ ਆ ਰਹੀ। ਉਸ ਤੋਂ ਬਾਅਦ ਆਪਾਂ ਗੈਸ ਨੂੰ ਸਿਮ ਕਰ ਦਾਂਗੇ। ਸਿਮ ਗੈਸ ਕਰਕੇ ਪੂਰੇ 10 ਮਿੰਟ ਤੱਕ ਆਪਾਂ ਇਹਨੂੰ ਪਕਾਵਾਂਗੇ। ਸੀਟੀ ਨਹੀਂ ਵੱਜਣ ਦੇਣੀ ਆਪਾਂ ਨੇ, ਬਸ ਲੋ ਫਲੇਮ ਤੇ ਇਹਨੂੰ 10 ਮਿੰਟ ਲਈ ਪਕਾਵਾਂਗੇ। ਦੇਖੋ, ਆਪਾਂ ਇਸ ਤਰੀਕੇ ਨਾਲ ਸੀਟੀ ਚੱਕ ਕੇ ਦੇਖ ਸਕਦੇ ਹਾਂ ਜੇ ਭਾਫ ਵਿੱਚ ਬਣ ਰਹੀ ਆ, ਤੇ ਆਪਾਂ ਬਸ ਇਹਨੂੰ 10 ਮਿੰਟ ਲਈ ਇਸੇ ਤਰੀਕੇ ਨਾਲ ਰੱਖ ਦਾਂਗੇ। 10 ਮਿੰਟ ਬਾਅਦ ਆਪਾਂ ਗੈਸ ਬੰਦ ਕਰ ਦਾਂਗੇ। ਜੋ ਵੀ ਆਪਣੀ ਭਾਫ ਕੁੱਕਰ ਦੇ ਵਿੱਚ ਬਣੀ ਹੋਈ ਆ, ਉਹਨੂੰ ਆਪਾਂ ਸੀਟੀ ਚੁੱਕ ਕੇ ਨਹੀਂ ਕੱਢਣਾ।
ਇਹਨੂੰ ਆਪਾਂ ਇਸ ਤਰੀਕੇ ਨਾਲ ਹੀ 5-10 ਮਿੰਟ ਲਈ ਛੱਡ ਦਾਂਗੇ ਤਾਂ ਕਿ ਭਾਫ ਆਪਣੇ ਆਪ ਸਾਰੀ ਹੌਲੀ ਹੌਲੀ ਬਾਹਰ ਆ ਜੇ। ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹ ਕੇ ਦੇਖਾਂਗੇ। ਦੇਖੋ, ਆਪਣੀ ਭਾਫ ਜਿਹੜੀ ਆ ਨਿਕਲ ਚੁੱਕੀ ਆ। ਹੁਣ ਆਪਾਂ ਇਹਨੂੰ ਖੋਲ੍ਹ ਲਾਂਗੇ। ਲਓ ਜੀ, ਹੁਣ ਆਪਾਂ ਜਦੋਂ ਇਹਨੂੰ ਚੱਕਾਂਗੇ ਆਪਣੇ ਪੋਣੇ ਨੂੰ ਤਾਂ ਸ਼ਕਰਕੰਦੀਆਂ ਆਪਣੀਆਂ ਜਿਹੜੀਆਂ ਬਣ ਕੇ ਤਿਆਰ ਨੇ। ਇਸ ਤਰੀਕੇ ਨਾਲ ਤੁਸੀਂ ਕਿਸੇ ਚੀਜ਼ ਨਾਲ ਇਹਨੂੰ ਦੱਬ ਕੇ ਵੀ ਦੇਖ ਸਕਦੇ ਹੋ ਕਿ ਸ਼ਕਰਕੰਦੀ ਬਣੀ ਆ ਕਿ ਨਹੀਂ। 10 ਮਿੰਟ ਵਿੱਚ ਆਪਣੀ ਸ਼ਕਰਕੰਦੀ ਬਿਲਕੁਲ ਤਿਆਰ ਹੋ ਜਾਂਦੀ ਹੈ ਬਣ ਕੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਪਲੇਟ ਦੇ ਵਿੱਚ ਕੱਢ ਲਾਂਗੇ। ਇਹ ਬਹੁਤ ਜ਼ਿਆਦਾ ਗਰਮ ਨੇ, ਇਸ ਕਰਕੇ ਮੈਂ ਇੱਥੇ ਇਸ ਤੋਂ ਬਾਅਦ ਇਹਨੂੰ ਚਮਟੇ ਨਾਲ ਚੱਕ ਰਹੀ ਸੀ ਕਿਉਂਕਿ ਕੁੱਕਰ ਵੀ ਆਪਣਾ ਗਰਮ ਆ। ਦੇਖੋ, ਇਸ ਤਰੀਕੇ ਨਾਲ ਮੈਂ ਸਾਰੀਆਂ ਸ਼ਕਰਕੰਦੀਆਂ ਕੱਢ ਲਈਆਂ ਨੇ। ਦੇਖੋ, ਸ਼ਕਰਕੰਦੀਆਂ ਆਪਣੀਆਂ ਬਹੁਤ ਹੀ ਸੌਫਟ ਹੋ ਚੁੱਕੀਆਂ ਨੇ। ਦੇਖੋ, ਲਓ ਜੀ, ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ। ਬਹੁਤ ਹੀ ਆਸਾਨੀ ਨਾਲ ਇਹ ਛਿੱਲੀਆਂ ਵੀ ਜਾਂਦੀਆਂ ਨੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਕਰਿਓ। ਤੁਸੀਂ ਵੀ ਸ਼ਕਰਕੰਦੀ ਇਸ ਤਰੀਕੇ ਨਾਲ ਬੋਇਲ ਕਰਕੇ ਜ਼ਰੂਰ ਦੇਖਿਓ। ਨਾ ਹੀ ਇਹਦੇ ਵਿੱਚ ਤੇਲ ਦਾ ਟੇਸਟ ਆ ਰਿਹਾ ਤੇ ਨਾ ਹੀ ਪਾਣੀ ਦਾ। ਬਹੁਤ ਹੀ ਵਧੀਆ ਸ਼ਕਰਕੰਦੀ ਬਣ ਕੇ ਤਿਆਰ ਹੋਈ ਆ। ਛਿਲਕਾ ਵੀ ਇਹਦਾ ਬਹੁਤ ਹੀ ਆਸਾਨੀ ਨਾਲ ਦੇਖੋ ਉਤਰ ਰਿਹਾ ਆ। ਇਸ ਤਰੀਕੇ ਨਾਲ ਆਪਾਂ ਇੱਕ ਇੱਕ ਕਰਕੇ ਸਾਰੀਆਂ ਸ਼ਕਰਕੰਦੀਆਂ ਛਿੱਲ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਕੇ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ। ਚਾਹੋ ਤਾਂ ਤੁਸੀਂ ਇਹਨੂੰ ਨਮਕ ਲਗਾ ਕੇ ਵੀ ਖਾ ਸਕਦੇ ਹੋ ਜਾਂ ਫਿਰ ਤੁਸੀਂ ਇਹਦੀ ਚਾਟ ਬਣਾ ਕੇ ਵੀ ਖਾ ਸਕਦੇ ਹੋ। ਲਓ ਜੀ, ਆਪਣੀਆਂ ਸ਼ਕਰਕੰਦੀਆਂ ਬਣ ਕੇ ਤਿਆਰ ਨੇ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ thank you.